ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਖਡੂਰ ਸਾਹਿਬ ਦੇ ਵਿੱਚ ਪਾਰਟੀ ਦੇ ਵੱਖਰੇ ਰੰਗ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ। ਕਿਸ ਤਰ੍ਹਾਂ ਖਡੂਰ ਸਾਹਿਬ ਦੇ ਅੰਦਰ ਜਿਹੜੇ ਪਾਰਟੀ ਦੇ ਵਰਕਰ ਨੇ, ਮੌਜੂਦਾ ਪਾਰਟੀ ਦੇ ਵੀ ਵਰਕਰ ਨੇ ਜਾਂ ਪਿਛਲੀਆਂ ਪਾਰਟੀਆਂ ਦੇ ਰਹਿ ਚੁੱਕੇ ਵਰਕਰ ਨੇ, ਉਹ ਵੀ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਉਤਰ ਆਏ ਨੇ। ਉਹ ਕਹਿੰਦੇ ਨੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈ ਅਸੀਂ ਪਹਿਰੇਦਾਰੀ ਕਰਾਂਗੇ, ਚੋਣ ਮੁਹਿੰਮ ਵੀ ਸਾਂਭਾਂਗੇ, ਪਰ ਅਸੀਂ ਪਾਰਟੀਆਂ ਦਾ ਸਾਥ ਨਹੀਂ ਦੇ ਸਕਦੇ। ਜਿਨ੍ਹਾਂ ਲੋਕਾਂ ਦੀਆਂ ਜ਼ਮੀਰਾਂ ਜਾਗਦੀਆਂ ਸੀ, ਜਿਹੜੇ ਲੋਕ ਜਾਗਦੇ ਸੀ, ਉਹਨਾਂ ਲੋਕਾਂ ਨੇ ਇਹ ਉਪਰਾਲਾ ਕੀਤਾ। ਮੈਨੂੰ ਬੜਾ ਚਾਅ ਚੜ੍ਹਿਆ ਵੇਖ ਕੇ ਕਿ ਇਹੋ ਜਿਹੇ ਜਾਗਦੀਆਂ ਜ਼ਮੀਰਾਂ ਵਾਲੇ ਬੰਦੇ ਵੀ ਸਾਡੇ ਵਿੱਚ ਮੌਜੂਦ ਨੇ। ਉਹ ਕਹਿੰਦੇ ਨੇ ਬੂਥ ਕੇਵਲ ਅੰਮ੍ਰਿਤਪਾਲ ਸਿੰਘ ਦਾ ਹੀ ਲੱਗੇਗਾ, ਹੋਰ ਕਿਸੇ ਪਾਰਟੀ ਦਾ ਅਸੀਂ ਬੂਥ ਨਹੀਂ ਲਾਵਾਂਗੇ ਖਡੂਰ ਸਾਹਿਬ ਦੇ ਵਿੱਚ। ਐਡੀ ਵੱਡੀ ਜ਼ਿੰਮੇਵਾਰੀ ਉਹਨਾਂ ਲੋਕਾਂ ਨੇ ਮੂਹਰੇ ਹੋ ਕੇ ਸਾਂਭ ਲਈ। ਮੈਂ ਕਹਿੰਦਾ ਵੀ ਜੇਕਰ ਅਸੀਂ ਪਰਮਜੀਤ ਕੌਰ ਖਾਲੜਾ ਜੀ ਨੂੰ ਜਿਤਾ ਨਹੀਂ ਸਕੇ ਉੱਨੀ ਦੇ ਵਿੱਚ, ਅਸੀਂ ਕਹਿੰਦੇ ਸੀ ਵੀ ਇਹ ਸਿਆਸੀ ਚਿਹਰਿਆਂ ਨੇ ਇਹਨਾਂ ਨੂੰ ਖੜ੍ਹਾ ਕੀਤਾ ਜੀ, ਸਿਆਸੀ ਚਿਹਰਿਆਂ ਕਰਕੇ ਪਰਮਜੀਤ ਕੌਰ ਖਾਲੜਾ ਜੀ ਨਹੀਂ ਜਿੱਤੇ, ਉਹਨਾਂ ਨੂੰ ਵੋਟ ਨਹੀਂ ਪਈ, ਉਹਨਾਂ ਦੇ ਪਿੱਛੇ ਕੁਝ ਲੋਕ ਸੀ, ਸੁਖਪਾਲ ਖਹਿਰਾ ਸੀ, ਸਿਮਰਜੀਤ ਬੈਂਸ ਸੀ, ਚਲੋ ਕੁਝ ਵੀ ਆਪਾਂ ਇਹਦਾ ਕਾਰਨ ਲਾ ਲਈਏ। ਹੁਣ ਆਜ਼ਾਦ ਖੜ੍ਹਾ ਹੈ ਅੰਮ੍ਰਿਤਪਾਲ ਸਿੰਘ, ਉਹਦਾ ਪਰਿਵਾਰ ਚੋਣ ਪ੍ਰਚਾਰ ਕਰ ਰਿਹਾ ਹੈ। ਆਜ਼ਾਦ ਲੜਨਗੇ ਅੰਮ੍ਰਿਤਪਾਲ ਸਿੰਘ, ਤੇ ਹੁਣ ਆਜ਼ਾਦ ਜਿਹੜੇ ਲੜਨਗੇ ਉਹਨਾਂ ਦੀ ਜਿਹੜੀ ਬਿਰਤੀ ਨੂੰ ਸਮਝਿਓ। ਆਜ਼ਾਦ ਨੇ ਨਾ, ਹੁਣ ਸਮਝਿਓ ਜ਼ਰਾ, ਇਹ ਨਾ ਹੋਵੇ ਅਸੀਂ ਸਮਝੀਏ ਨਾ। ਹੁਣ ਆਜ਼ਾਦ ਨੇ, ਹੁਣ ਕੋਈ ਬਹਾਨਾ ਨਹੀਂ। ਜੇ ਸੱਚਮੁੱਚ ਤੁਸੀਂ ਜਾਗਦੇ ਹੋ, ਜੇਕਰ ਪੰਥ ਨੂੰ ਤੁਸੀਂ ਪਿਆਰ ਕਰਦੇ ਹੋ, ਤੇ ਹੁਣ ਇਹ ਬਹਾਨਾ ਨਾ ਕੋਈ ਘੜਿਓ। ਤੇ ਖਡੂਰ ਸਾਹਿਬ ਵਾਲਿਓ, ਇਸ ਵਾਰ ਰਿਕਾਰਡ ਕਾਇਮ ਕਰ ਦਿਓ, ਪਤਾ ਲੱਗ ਜਾਏ ਵੀ ਵਾਕਈ ਪੰਥ ਜਾਗਦਾ ਹੈ, ਪੰਥ ਦੇ ਵਿੱਚ ਏਕਾ ਹੈ, ਪੰਥ ਦੇ ਵਿੱਚ ਪ੍ਰਤੀਨਿਧਤਾ ਹੈ, ਪੰਥ ਜਿਹੜਾ ਸਾਡਾ ਬਿਲਕੁਲ ਆਜ਼ਾਦ ਹੈ ਤੇ ਪੰਥ ਦੇ ਅਸੀਂ ਵਾਸੀ ਹਾਂ, ਤੇ ਉਸ ਪੰਥ ਨੇ ਕਦੇ ਕਿਸੇ ਨਾਲ ਵਧੀਕੀ ਨਹੀਂ ਕੀਤੀ। ਉਹ ਪੰਥ ਜਿਹੜਾ ਸਾਡਾ ਜਾਗਦਾ ਹੈ ਤੇ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਜੇਕਰ ਅਜਿਹੇ ਜਾਗਦੇ ਚਿਹਰੇ ਸਾਡੇ ਵਿੱਚ ਮੌਜੂਦ ਹੋਣਗੇ। ਇਹ ਗੱਲ ਅਹਿਸਾਸ ਕਰਾ ਦਿਓ ਖਡੂਰ ਸਾਹਿਬ ਵਾਲਿਓ, ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਮੈਂ ਵਾਰ-ਵਾਰ ਅਪੀਲ ਕਰਦਾ, ਯਾਦ ਰੱਖਿਓ, ਜਿਹੜਾ ਬੰਦਾ ਪ੍ਰਚਾਰ ਕਰਕੇ ਨਸ਼ਿਆਂ ਤੋਂ ਸਾਡੇ ਜਵਾਨਾਂ ਨੂੰ ਰਹਿਤ ਕਰ ਸਕਦਾ ਹੈ, ਸਾਡੇ ਨੌਜਵਾਨਾਂ ਨੂੰ ਬਚਾ ਸਕਦਾ ਹੈ, ਤੇ ਪਿਆਰਿਓ ਯਾਦ ਰੱਖਿਓ ਉਹ ਕੀ ਨਹੀਂ ਕਰ ਸਕਦਾ। ਸਾਡੇ ਨੌਜਵਾਨਾਂ ਦੇ ਪ੍ਰਤੀ ਜਿਹੜਾ ਐਡੀ ਸੋਚ ਰੱਖ ਸਕਦਾ ਹੈ, ਸਾਡੇ ਨੌਜਵਾਨਾਂ ਦੇ ਪ੍ਰਤੀ ਜਿਹੜਾ ਐਡਾ ਵੱਡਾ ਕਾਰਜ ਕਰ ਸਕਦਾ ਹੈ, ਸਾਡੇ ਨੌਜਵਾਨ ਉਹਦੇ ਕਹਿਣ ਤੇ ਨਸ਼ਾ ਛੱਡ ਸਕਦੇ ਨੇ, ਨਸ਼ਾ ਛਡਾਇਆ ਜਾ ਸਕਦਾ ਹੈ। ਸੋ ਪਿਆਰਿਓ, ਅਸੀਂ ਉਹਦਾ ਸਾਥ ਦੇ ਕੇ ਪੰਜਾਬ ਦੇ ਭਵਿੱਖ ਨੂੰ ਕਿਉਂ ਨਹੀਂ ਸੇਫ ਕਰ ਸਕਦੇ?
ਪੰਜਾਬ ਦੇ ਭਵਿੱਖ ਦੇ ਉੱਤੇ ਅਸੀਂ ਇੱਕ ਆਪਣਾ ਕਿਉਂ ਨਹੀਂ ਕਰ ਸਕਦੇ? ਯਾਦ ਰੱਖੋ, ਇਹ ਬਹੁਤ ਵੱਡੀ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਇੱਕ ਸੀਟ ਖਡੂਰ ਸਾਹਿਬ ਜਿਤਾ ਦਿਆਂਗੇ, ਖਡੂਰ ਸਾਹਿਬ ਦੀ ਸੀਟ ਨੂੰ ਜਿਤਾ ਦਿਆਂਗੇ, ਤੇ ਯਾਦ ਰੱਖਿਓ ਇੱਕ ਸਾਡਾ ਐਮਪੀ ਹੋਏਗਾ ਖੁਦ ਦਾ, ਜੋ ਪਾਰਲੀਮੈਂਟ ਦੇ ਵਿੱਚ ਸਾਡੀ ਆਵਾਜ਼ ਬਣੇਗਾ, ਸਾਡਾ ਹੱਕ ਉੱਥੇ ਜਾ ਕੇ ਰੱਖੇਗਾ, ਸਾਡੀ ਹੱਕ ਉੱਥੋਂ ਲੈ ਕੇ ਆਵੇਗਾ। ਤੁਹਾਡਾ ਜੀ ਨਹੀਂ ਕਰਦਾ ਵੀ ਇੱਕ ਪੰਥਕ ਬੰਦਾ ਜਾਵੇ, ਬਾਣੇ ਵਾਲਾ ਸਿੰਘ ਜਾਵੇ, ਦਮਾਲੇ ਵਾਲਾ ਸਿੰਘ ਜਾਵੇ? ਪਹਿਲੀ ਵਾਰ ਹੋਏਗਾ ਜਦੋਂ ਕੋਈ ਦਮਾਲਾ ਸਜਾ ਕੇ ਪਾਰਲੀਮੈਂਟ ਦੇ ਵਿੱਚ ਜਾਏਗਾ, ਲੋਕ ਸਭਾ ਦੀ ਚੋਣ ਜਿੱਤ ਕੇ ਆਜ਼ਾਦ ਜਾਏਗਾ, ਕਿਸੇ ਪਾਰਟੀ ਤੋਂ ਬਿਨਾਂ ਜਾਏਗਾ, ਤੇ ਉਹ ਬੰਦਾ ਕਿਉਂ ਨਹੀਂ ਜਾ ਕੇ ਆਵਾਜ਼ ਬਣੇਗਾ? ਸੋਚੋ ਜਰਾ ਇੱਕ। ਹਾਲਾਂਕਿ ਹਵਾ ਇਹੋ ਹੀ ਕਹਿੰਦੀ ਹੈ, ਹਰ ਹਰ ਇੱਕ ਲੋਕ ਜਿਹੜਾ ਹਰ ਕੋਈ ਬੱਚਾ ਬੱਚਾ ਕਹਿੰਦਾ ਖਡੂਰ ਸਾਹਿਬ ਤੋਂ ਚੋਣ ਜਿੱਤੇਗਾ ਤੇ ਅੰਮ੍ਰਿਤਪਾਲ ਜਿੱਤੇਗਾ। ਤੇ ਪਿਆਰਿਓ, ਚੋਣ ਜਿਤਾ ਦਿਓ, ਸਭ ਦਾ ਸਾਥ ਦੇ ਦਿਓ। ਇਹਨਾਂ ਵਿਰੋਧੀਆਂ ਨੂੰ ਪਤਾ ਲੱਗ ਜੇ, ਮੌਜੂਦਾ ਸਰਕਾਰਾਂ ਨੂੰ ਪਤਾ ਲੱਗ ਜਾਏ ਵੀ ਲੋਕਾਂ ਦਾ ਏਕਾ ਕੀ ਹੈ। ਜੇ ਲੋਕ ਜਾਗਦੇ ਨੇ ਤਾਂ ਫਿਰ ਕਿਸ ਤਰ੍ਹਾਂ ਦਾ ਲੋਕ ਮਨ ਬਣਾ ਕੇ ਚੱਲਦੇ ਨੇ, ਇਹਨਾਂ ਲੋਕਾਂ ਨੂੰ ਸਾਫ਼ ਪਤਾ ਲੱਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।